ਇਸ ਦੀ ਬਹੁਤ ਵੱਡੀ ਖਬਰ ਲੈ ਕੇ ਹਾਜ਼ਰ ਹੋਏ। Amritsar ਤੋਂ ਖਬਰ ਸਾਹਮਣੇ ਆ ਰਹੀ ਹੈ, ਡਾਕਾ ਪੈ ਗਿਆ, ਦਿਨ ਦਿਹਾੜੇ ਆਈਸੀਆਈਸੀਆਈ ਬੈਂਕ ਲੁੱਟ ਲਿਆ ਗਿਆ। ਜੀ ਹਾਂ, Punjab ਦੇ ਵਿੱਚ ਵੱਡਾ ਡਾਕਾ ਪਿਆ, ਆਈਸੀਆਈਸੀਆਈ ਬੈਂਕ ਲੁੱਟ ਲਿਆ ਗਿਆ। ਵੀਹ ਲੱਖ ਰੁਪਏ ਤੋਂ ਵੱਧ ਦੀ ਨਕਦੀ। ਦੱਸਿਆ ਜਾਂਦਾ ਹੈ ਕਿ ਦਿਨ ਦਿਹਾੜੇ ਲੁਟੇਰੇ ਬੜੀ ਆਸਾਨੀ ਦੇ ਨਾਲ ਬੈਂਕ 'ਚ ਵੜ ਕੇ ਲੁੱਟ ਕੇ ਫਰਾਰ ਹੋ ਗਏ ਨੇ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਇਹ CCTV ਤਸਵੀਰਾਂ ਨੇ। ਤਸਵੀਰਾਂ 'ਚ ਲੁਟੇਰੇ ਸਾਫ਼ ਨਜ਼ਰ ਆ ਰਹੇ ਨੇ। ਦੱਸਿਆ ਜਾਂਦਾ ਹੈ ਕਿ ਐਕਟਿਵਾ ਦੇ ਉੱਤੇ ਸਵਾਰ ਹੋ ਕੇ ਤਿੰਨ ਲੁਟੇਰੇ ਆਉਂਦੇ ਨੇ, ਇੱਕ ਐਕਟਿਵਾ ਲਾ ਕੇ ਬਾਹਰ ਖੜਾ ਰਹਿੰਦਾ ਹੈ ਤੇ ਬਾਕੀ ਲੁਟੇਰੇ, ਦੱਸਿਆ ਜਾਂਦਾ ਹੈ ਕਿ ਜੋ ਦੋ ਲੁਟੇਰੇ ਨੇ ਬੈਂਕ ਦੇ ਅੰਦਰ ਜਾ ਵੜਦੇ ਨੇ। ਦੋ ਲੁਟੇਰੇ ਬੈਂਕ ਦੇ ਅੰਦਰ ਜਾਂਦੇ ਨੇ ਤੇ ਦਿਨ ਦਿਹਾੜੇ ਬੈਂਕ ਦੇ ਅੰਦਰੋਂ ਵੀਹ ਲੱਖ ਰੁਪਏ ਦੀ ਨਕਦੀ ਲੁੱਟ ਲਈ ਜਾਂਦੀ ਹੈ। ਡਾਕਾ ਮਾਰਿਆ ਦਿਨ ਦਿਹਾੜੇ Amritsar ਦੇ ਵਿੱਚ। Amritsar 'ਚ ਵੱਡੇ ਡਾਕੇ ਦੀ ਜਾਣਕਾਰੀ ਮਿਲ ਰਹੀ ਹੈ। Amritsar ਦਾ tarn taran ਰੋਡ ਹੈ ਜਿੱਥੇ ਕਿ ਆਈਸੀਆਈਸੀਆਈ ਬੈਂਕ ਸਥਿਤ ਹੈ। Amritsar ਦੇ tarn taran ਰੋਡ ਤੇ ਆਈਸੀਆਈਸੀ ਬੈਂਕ ਹੈ। ਇਹ ਬੈਂਕ ਦੇ ਬਾਰੇ ਜਾਣਕਾਰੀ ਇਹ ਮਿਲੀ ਹੈ ਕਿ ਹਲੇ ਬੈਂਕ ਖੁੱਲੇ ਨੂੰ ਮਹੀਨਾ ਵੀ ਨਹੀਂ ਹੋਇਆ, ਇੱਕ ਮਹੀਨੇ ਦੇ ਲਗਭਗ ਹੋਇਆ ਬੈਂਕ ਖੁੱਲਿਆ ਤੇ ਬੈਂਕ ਖੁੱਲਦੇ ਸਾਰ ਡਾਕਾ ਪੈ ਗਿਆ। ਅੱਜ ਅੱਜ ਬੈਂਕ ਦੇ ਅੰਦਰ ਲੁਟੇਰੇ ਆਏ, ਦੋ ਲੁਟੇਰੇ ਆਉਂਦੇ ਨੇ ਤੇ ਬੈਂਕ 'ਚ ਡਾਕਾ ਮਾਰ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਬੜੀ ਆਸਾਨੀ ਦੇ ਨਾਲ ਪੂਰਾ ਬੈਂਕ ਲੁੱਟ ਲਿਆ ਜਾਂਦਾ ਹੈ। ਦਿਨ ਦਿਹਾੜੇ Punjab 'ਚ ਵੱਡਾ ਡਾਕਾ ਵੱਜਾ। ਡਾਕੇ ਦੀ ਜਾਣਕਾਰੀ ਤੁਹਾਡੀ ਸਕਰੀਨ ਤੇ ਦੇ ਰਹੇ ਹਾਂ। ਫਿਲਹਾਲ ਦੱਸਿਆ ਜਾਂਦਾ ਹੈ ਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Punjab 'ਚ ਪਏ ਸਭ ਤੋਂ ਵੱਡੇ ਡਾਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਵੇਖ ਪਾ ਰਹੇ ਹੋ। Punjab 'ਚ ਵੱਡਾ ਡਾਕਾ ਵੱਜਾ ਹੈ। ਆਈਸੀਆਈਸੀ ਬੈਂਕ ਦੇ ਅੰਦਰੋਂ ਲੱਖਾਂ ਰੁਪਇਆ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਦੱਸੇ ਜਾ ਰਹੇ ਨੇ। ਫਿਲਹਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ ਦੁਪਹਿਰ ਦੇ ਸਮੇਂ ਤਿੰਨ ਨੌਜਵਾਨ ਆਉਂਦੇ ਨੇ, ਇੱਕ ਐਕਟਿਵਾ ਤੇ ਬਾਹਰ ਖੜਾ ਹੋ ਰਹਿੰਦਾ ਹੈ ਤੇ ਦੋ ਨੌਜਵਾਨ ਬੈਂਕ ਦੇ ਅੰਦਰ ਜਾ ਵੜਦੇ ਨੇ। ਬੈਂਕ ਦੇ ਅੰਦਰ ਵੜ ਕੇ ਨੌਜਵਾਨ ਅੰਦਰੋਂ ਬੈਂਕ ਦੇ ਕਰਮਚਾਰੀਆਂ ਨੂੰ ਧਮਕਾ ਕੇ, ਡਰਾ ਕੇ ਵੀਹ ਲੱਖ ਰੁਪਏ ਤੋਂ ਵੀ ਵੱਧ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਵੱਡੀ ਵਾਰਦਾਤ ਕਰਨ ਤੋਂ ਬਾਅਦ ਦੱਸਿਆ ਜਾਂਦਾ ਹੈ Punjab ਪੁਲਿਸ ਦੇ ਵੱਡੇ ਸਵਾਲ ਨੇ। ਐਕਟਿਵਾ ਤੇ ਆਏ ਨੌਜਵਾਨ ਐਕਟਿਵਾ ਤੇ ਬੈਂਕ 'ਚ ਡਾਕਾ ਮਾਰਿਆ ਤੇ ਐਕਟਿਵਾ ਤੇ ਹੀ ਫਰਾਰ ਹੋ ਗਏ। ਬੜੇ ਆਸਾਨੀ ਨਾਲ ਆਏ ਲੁਟੇਰੇ ਲੁੱਟ ਦੀ ਵਾਰਦਾਤ ਤੋਂ ਅੰਜਾਮ ਦੇ ਕੇ ਮੌਕੇ ਤੋਂ ਭੱਜ ਨਿਕਲੇ ਨੇ, ਜਿਸ ਦੀਆਂ ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। ਐਕਟਿਵਾ ਸਵਾਰ ਲੁਟੇਰਿਆਂ ਦੇ ਵੱਲੋਂ ਬੈਂਕ ਲੁੱਟ ਲਿਆ ਗਿਆ, ਬੈਂਕ ਦੇ ਵਿੱਚ ਡਾਕਾ ਮਾਰਿਆ ਗਿਆ। tarn taran ਰੋਡ ਤੇ ਸਥਿਤ ਬੈਂਕ ਹੈ ਜਿੱਥੇ ਡਾਕਾ ਵੱਜਾ ਤੇ ਦੱਸਿਆ ਜਾਂਦਾ ਹੈ ਕਿ ਵੀਹ ਲੱਖ ਰੁਪਏ ਦੀ ਨਕਦੀ ਲੁੱਟੀ ਗਈ ਹੈ। Punjab 'ਚ ਵੱਡੀ ਵਾਰਦਾਤ ਹੋ ਗਈ ਹੈ। ਸਭ ਤੋਂ ਵੱਡੇ ਡਾਕੇ ਦੀ ਖਬਰ, Punjab 'ਚ ਦਿਨ ਦਿਹਾੜੇ ਡਾਕਾ ਪੈ ਗਿਆ।
ਇਹ ਖਬਰ ਉਸ ਵੇਲੇ ਸਾਹਮਣੇ ਆ ਰਹੀ ਹੈ ਜਦੋਂ ਪੰਜਾਬ ਦੇ ਵਿੱਚ ਦੱਸਿਆ ਜਾਂਦਾ ਹੈ ਇੱਕ ਪਾਸੇ ਤਾਂ ਕੇਂਦਰ ਦੀਆਂ ਕੰਪਨੀਆਂ ਤੈਨਾਤ ਕੀਤੀਆਂ ਨੇ, ਪੰਜਾਬ ਪੁਲਿਸ ਨੇ ਸੁਰੱਖਿਆ ਵਧਾਇਆ ਕਿਉਂਕਿ ਚੋਣ ਜਾਬਤਾ ਲੱਗਾ ਹੈ, ਸੁਰੱਖਿਆ ਦੇ ਪੁਖਤਾ ਇੰਤਜ਼ਾਮ ਨੇ, ਤੇ ਫਿਰ ਆਖਰ ਕਿਵੇਂ ਅੰਮ੍ਰਿਤਸਰ ਪੁਲਿਸ ਦੀ ਨੱਕ ਹੇਠਾਂ ਇਹ ਦਿਨ ਦਿਹਾੜੇ ਐਡਾ ਵੱਡਾ ਡਾਕਾ ਵੱਜਾ। ਤਿੰਨ ਦੋ ਬੰਦੇ, ਦੱਸਿਆ ਜਾਂਦਾ ਕਿ ਸਿੰਪਲ ਦੇ ਤਰੀਕੇ ਨਾਲ ਬੈਂਕ ਦੇ ਅੰਦਰ ਦਾਖਲ ਹੋਏ ਦੋ ਬੰਦੇ, ਤੀਜਾ ਬਾਹਰ ਖੜਾ ਰਿਹਾ। ਬੈਂਕ 'ਚ ਡਾਕਾ ਮਾਰਦੇ ਨੇ, ਵੀਹ ਲੱਖ ਰੁਪਏ ਦੀ ਨਕਦੀ ਲੁੱਟ ਲੈਂਦੇ ਨੇ ਤੇ ਮੌਕੇ ਤੋਂ ਭੱਜ ਨਿਕਲਦੇ ਨੇ, ਫਰਾਰ ਹੋ ਜਾਂਦੇ ਨੇ। ਸਭ ਤੋਂ ਵੱਡੀਆਂ ਤਸਵੀਰਾਂ ਦੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਡਾਕਾ ਪਿਆ ਹੈ ਤੇ ਡਾਕੇ ਦੇ ਵੇਲੇ ਬੈਂਕ ਦੇ ਅੰਦਰ ਕਰਮਚਾਰੀਆਂ ਨੂੰ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੰਜਾਬ 'ਚ ਸਭ ਤੋਂ ਵੱਡੇ ਡਾਕੇ ਦੀ ਲਾਈਵ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਹੈ। CCTV ਤਸਵੀਰਾਂ ਸਾਫ਼ ਬਿਆਨ ਕਰਦੀਆਂ ਨੇ ਕਿਸ ਤਰੀਕੇ ਲੁਟੇਰੇ ਆਸਾਨੀ ਨਾਲ ਆਉਂਦੇ ਨੇ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਫਰਾਰ ਹੋ ਜਾਂਦੇ ਨੇ। ਇਸ ਪੂਰੇ ਮਾਮਲੇ ਤੇ ਹੋਰ ਜਾਣਕਾਰੀ ਲੈ ਲੈਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਗੁਰਪ੍ਰੀਤ ਜੁੜ ਚੁੱਕੇ ਨੇ। ਗੁਰਪ੍ਰੀਤ, ਕੀ ਅਪਡੇਟ ਹੈ ਤੁਹਾਡੇ ਕੋਲ ਜੋ ਅੱਜ ਬੈਂਕ 'ਚ ਡਾਕਾ ਵੱਜਿਆ, ਕਿਵੇਂ ਪੂਰੀ ਵਾਰਦਾਤ ਹੋਈ ਹੈ? ਜੀ ਗੁਰਪ੍ਰੀਤ।
ਤਾਂ ਮੈਡਮ ਸਰ, ਜੇਕਰ ਗੱਲ ਕਰੀਏ ਅਸੀਂ ਤਾਂ ਦਿਨ ਦਿਹਾੜੇ ਜਿਹੜੀ ਅੰਮ੍ਰਿਤਸਰ ਦੇ tarn taran ਰੋਡ ਤੇ ਜਿਹੜੀ ਆਈਸੀਆਈਸੀ ਦੀ ਬ੍ਰਾਂਚ ਇੱਕ ਮਹੀਨਾ ਪਹਿਲਾਂ ਖੁੱਲੀ ਸੀ, ਤਾਂ ਉਹਦੇ ਵਿੱਚ ਅੱਜ ਕੁਝ ਨੌਜਵਾਨ ਅੰਦਰ ਆਉਂਦੇ ਨੇ ਤਾਂ ਗੱਲਬਾਤ ਕਰਦੇ ਨੇ, ਤਾਂ ਉਹਨਾਂ ਦੀ ਬੈਂਕ ਦੇ ਅੰਦਰ ਦੀ CCTV ਵੀ ਸਾਹਮਣੇ ਆ ਚੁੱਕੀ ਹੈ। ਜਿਸ ਮਾਮਲੇ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਉੱਥੇ ਜਿਹੜੇ ਨੌਜਵਾਨ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਕੈਸ਼ ਮੰਗਿਆ ਜਾਂਦਾ, ਤਾਂ ਹਥਿਆਰ ਦੀ ਨੋਕ ਤੇ ਜਿਹੜੀ ਇਹ ਲੁੱਟ ਆ ਉਹ ਕਰਕੇ ਫਰਾਰ ਹੋ ਜਾਂਦੇ ਆ। ਤੇ ਜੇਕਰ ਅਸੀਂ ਗੱਲ ਕਰੀਏ, ਕੈਮਰੇ ਜਿਹੜੇ ਨੇ ਹੋਰ ਵੀ ਦੁਕਾਨਾਂ ਤੇ ਲੱਗੇ ਹੋਏ ਨੇ, ਉਹਨਾਂ ਕੈਮਰੇ ਦੀ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਇੱਕ ਇੱਕ ਕਰਕੇ ਜਿਹੜੇ ਨੌਜਵਾਨ ਨੇ ਉਹ ਬੈਂਕ ਦੇ ਅੰਦਰ ਐਂਟਰ ਹੁੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਲੁੱਟ ਕੀਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹ ਐਕਟਿਵਾ ਤੇ ਬੈਠ ਕੇ ਫਰਾਰ ਹੋ ਜਾਂਦੇ ਨੇ, ਜਿਸ ਦੀ ਇਤਲਾਹ ਬੈਂਕ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ ਤਾਂ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਉੱਥੇ ਪਹੁੰਚਦੇ ਨੇ। ਜੇਕਰ ਅਸੀਂ ਗੱਲ ਕਰੀਏ ਐਸਪੀ ਸਿਟੀ ਵਨ ਨਵਜੋਤ ਸਿੰਘ ਤਰਸਿੱਕਾ, ਤਾਂ ਹੋਰ ਵੀ ਜਿਹੜੇ ਡੀਸੀਪੀ ਹਰਪ੍ਰੀਤ ਸਿੰਘ ਮੰਡੇਰ, ਤਾਂ ਹੋਰ ਵੀ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ, ਪੀਸੀਆਰ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਉਸ ਇਲਾਕੇ ਦੇ ਵਿੱਚ ਪੂਰੇ ਪਹੁੰਚ ਚੁੱਕੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਹੋਰ
ਤੇ ਗੁਰਪ੍ਰੀਤ, ਕੀ ਕੋਈ ਜਾਣਕਾਰੀ ਮਿਲ ਪਾਈ ਹੈ ਕਿੰਨੇ ਰੁਪਏ ਦੀ ਲੁੱਟ ਹੋਈ ਹੈ ਤੇ ਕਿਵੇਂ ਫਰਾਰ ਕਿਵੇਂ ਹੋ ਗਏ ਉੱਥੋਂ ਉਹ ਲੁਟੇਰੇ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਵੀਹ ਲੱਖ ਰੁਪਏ ਦੇ ਕਰੀਬ ਦੱਸਿਆ ਜਾ ਰਿਹਾ ਕਿ ਜਿਹੜੀ ਬੈਂਕ ਦੇ ਵਿੱਚ ਲੁੱਟ ਹੋਈ ਹੈ। ਬੈਂਕ ਦੇ ਅੰਦਰ ਕੋਈ ਵੀ ਨਹੀਂ ਸੀ। ਜਦੋਂ ਇਹ ਬੈਂਕ ਦੇ ਅੰਦਰ ਐਂਟਰ ਹੁੰਦੇ ਨੇ, ਇਹਨਾਂ ਦੇ ਵੱਲੋਂ ਦਰਵਾਜ਼ਾ ਜਿਹੜਾ ਵਾ ਲੋਕ ਕਰ ਦਿੱਤਾ ਜਾਂਦਾ, ਤਾਂ ਇੱਕ ਨੌਜਵਾਨ ਜਿਹੜਾ ਬੈਂਕ ਦੇ ਅੰਦਰ ਦੇਖਦਾ ਹੈ ਤਾਂ ਨੌਜਵਾਨ ਅੰਦਰੋਂ ਨਿਕਲਦੇ ਨੇ ਤਾਂ ਉਸ ਨੌਜਵਾਨ ਨੂੰ ਵੀ ਧਮਕੀ ਦਿੰਦੇ ਨੇ, ਤਾਂ ਜਿਸ ਤੋਂ ਬਾਅਦ ਉਹ ਯੈਲੋ ਸ਼ਰਟ ਵਾਲਾ ਜਿਹੜਾ ਨੌਜਵਾਨ ਬਾਹਰ ਖੜਾ ਹੁੰਦਾ ਤਾਂ ਉਹ ਉਥੋਂ ਫਰਾਰ ਹੋ ਜਾਂਦਾ। ਤਾਂ ਜਿਸ ਤੋਂ ਬਾਅਦ ਇਹ ਨੌਜਵਾਨ ਫਿਰ ਬੈਂਕ ਦੇ ਅੰਦਰ ਚਲੇ ਜਾਂਦੇ ਨੇ, ਤਾਂ ਉਥੋਂ ਲੁੱਟ ਕਰਕੇ ਇੱਕ ਇੱਕ ਕਰਕੇ ਜਿਹੜੇ ਨੌਜਵਾਨ ਨੇ ਬੈਂਕ ਤੋਂ ਬਾਹਰ ਆਉਂਦੇ ਨੇ ਤਾਂ ਐਕਟਿਵਾ ਤੇ ਬੈਠ ਕੇ ਫਰਾਰ ਹੋ ਜਾਂਦੇ ਨੇ।
ਕੀ ਗੁਰਪ੍ਰੀਤ, ਕੀ ਕੋਈ ਸਿਕਿਉਰਿਟੀ ਗਾਰਡ ਮੌਜੂਦ ਨਹੀਂ ਸੀ ਬੈਂਕ ਦੇ ਅੰਦਰ ਜਦੋਂ ਡਾਕਾ ਪਿਆ ਬੈਂਕ ਦੇ ਵਿੱਚ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਇਸ ਮਾਮਲੇ ਦੇ ਬਾਰੇ, ਹਜੇ ਪੁਲਿਸ ਦੇ ਵੱਲੋਂ ਨਹੀਂ ਦੱਸਿਆ ਜਾ ਰਿਹਾ ਕਿ ਅੰਦਰ ਸਿਕਿਉਰਿਟੀ ਗਾਰਡ ਉਹਨਾਂ ਦਾ ਹੈਗਾ ਸੀ ਜਾਂ ਫਿਰ ਨਹੀਂ। ਇਹ ਪੁਲਿਸ ਦੇ ਵੱਲੋਂ ਹਜੇ ਦੱਸਿਆ ਜਾਣਾ। ਉਹਨਾਂ ਦੇ ਵੱਲੋਂ ਪੂਰੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿਹੜੇ ਬੈਂਕ ਦੇ ਅੰਦਰ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦੇ ਜਿਹੜੇ ਫੋਨ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਕਿ ਕਿਸੇ ਨੇ ਇਤਲਾਹ ਦੇ ਕੇ ਤੇ ਨਹੀਂ ਕਿਸੇ ਨੂੰ ਬੁਲਾਇਆ, ਤਾਂ ਉਹ ਪੂਰੀ ਇਨਵੈਸਟੀਗੇਸ਼ਨ ਜਿਹੜੀ ਹਜੇ।
ਪਰ ਵੱਡਾ ਸਵਾਲ ਇੱਥੇ ਖੜਾ ਹੋ ਰਿਹਾ ਜੀ। ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ। ਵੱਡਾ ਸਵਾਲ ਹੈ, ਇੱਕ ਮਹੀਨੇ ਲਈ ਇੱਕ ਮਹੀਨਾ ਪਹਿਲਾਂ ਬੈਂਕ ਖੁੱਲਦਾ ਤੇ ਅੱਜ ਡਾਕਾ ਪੈ ਜਾਂਦਾ। ਪੁਲਿਸ ਲਈ ਇਹ ਪੂਰੀ ਟੇਢੀ ਖੀਰ ਸਾਬਤ ਹੋ ਰਿਹਾ। ਬੈਂਕ ਦੇ ਅੰਦਰ ਸੁਰੱਖਿਆ ਗਾਰਡ ਮੌਜੂਦ ਸੀ ਜਾਂ ਨਹੀਂ, ਫਿਲਹਾਲ ਜਾਣਕਾਰੀ ਨਹੀਂ ਮਿਲ ਪਾਈ ਹੈ, ਪਰ ਤਸਵੀਰਾਂ ਬਹੁਤ ਵੱਡੀਆਂ ਨੇ। Punjab 'ਚ ਸਭ ਤੋਂ ਵੱਡੇ ਡਾਕੇ ਦੀ ਲਾਈਵ ਤਸਵੀਰ ਤੁਹਾਡੀ ਸਕਰੀਨ ਤੇ ਅਸੀਂ ਸਾਂਝੀ ਕਰ ਰਹੇ ਹਾਂ। Punjab 'ਚ ਅੱਜ ਦਿਨ ਦਿਹਾੜੇ ਡਾਕਾ ਪੈ ਗਿਆ ਹੈ। ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਲੋਕ ਸਕੂਟਰੀ ਤੇ ਫਰਾਰ ਹੋ ਜਾਂਦੇ ਨੇ। ਲੁਟੇਰੇ ਐਕਟਿਵਾ ਤੇ ਆਉਂਦੇ ਨੇ ਤੇ ਸਕੂਟਰ ਤੇ ਉਸੇ ਐਕਟਿਵਾ ਦੇ ਉੱਤੇ ਵਾਰਦਾਤ ਨੂੰ ਅੰਜਾਮ ਦੇ ਕੇ ਬੜੇ ਆਰਾਮ ਨਾਲ ਨਿਕਲ ਜਾਂਦੇ ਨੇ। Amritsar ਪੁਲਿਸ ਤੇ ਵੱਡੇ ਸਵਾਲ ਖੜੇ ਕਰਦੀ ਹੈ ਤਸਵੀਰ ਹੈ। ਫਿਲਹਾਲ ਸਭ ਤੋਂ ਵੱਡੇ ਡਾਕੇ ਦੀ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ। Punjab 'ਚ ਡਾਕਾ ਵੱਜਾ, ਛੋਟਾ ਮੋਟਾ ਡਾਕਾ ਨਹੀਂ, ਵੀਹ ਲੱਖ ਰੁਪਇਆ ਦਿਨ ਦਿਹਾੜੇ ਲੁੱਟ ਲਿਆ ਗਿਆ। ਆਈਸੀਆਈਸੀਆਈ ਬੈਂਕ ਦੇ ਅੰਦਰ ਦੋ ਬੰਦੇ ਵੜੇ, ਤੀਜਾ ਬਾਹਰ ਐਕਟਿਵਾ ਤੇ ਖੜਾ ਰਿਹਾ ਤੇ ਵਾਰਦਾਤ ਨੂੰ ਅੰਜਾਮ ਦੇ ਕੇ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਉਸੇ ਐਕਟਿਵਾ ਤੇ ਬਹਿ ਕੇ ਆਰਾਮ ਦੇ ਨਾਲ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਪੰਜਾਬ ਪੁਲਿਸ ਤੇ ਵੱਡੇ ਸਵਾਲ ਖੜੇ ਕਰਦੀ ਹੈ। ਵਾਰਦਾਤ ਤੋਂ ਬਾਅਦ ਪੰਜਾਬ ਪੁਲਿਸ ਬੇਸ਼ੱਕ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਚੁੱਕੀ ਹੈ, ਪਰ ਸਵਾਲ ਇਹ ਹੈ ਕਿ ਆਖਰ ਐਡੀ ਵੱਡੀ ਸੁਰੱਖਿਆ ਵਿਵਸਥਾ ਹੋਣ ਦੇ ਬਾਵਜੂਦ, Amritsar ਪੁਲਿਸ ਦੇ ਵੱਡੇ ਵੱਡੇ ਦਾਅਵੇ ਹੋਣ ਦੇ ਬਾਵਜੂਦ, Punjab 'ਚ ਚੋਣ ਜਾਬਤਾ ਲੱਗਣ ਤੇ ਕੇਂਦਰ ਤੋਂ ਸੁਰੱਖਿਆ ਦਸਤੇ ਲੈਣ ਦੇ ਬਾਵਜੂਦ ਲੁਟੇਰੇ ਕਿਵੇਂ ਫਰਾਰ ਹੋ ਗਏ? ਥਾਂ ਥਾਂ ਤੇ ਨਾਕੇ ਲੱਗੇ ਆ, ਐਡਾ ਵੱਡਾ ਡਾਕਾ ਮਾਰਿਆ ਆਈਸੀਆਈਸੀ ਬੈਂਕ ਦੇ ਵਿੱਚ, ਆਖਰ ਕਿਵੇਂ ਲੁਟੇਰੇ ਇੱਕ ਐਕਟਿਵਾ ਤੇ ਬਹਿ ਕੇ ਮੌਕੇ ਤੋਂ ਭੱਜ ਨਿਕਲੇ? ਵੱਡੇ ਸਵਾਲ ਇੱਥੇ Amritsar ਪੁਲਿਸ ਤੇ ਖੜੇ ਹੋ ਰਹੇ ਨੇ। ਫਿਲਹਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਤੇ, ਅੱਜ ਦਿਨ ਦਿਹਾੜੇ Amritsar ਦੇ ਆਈਸੀਆਈਸੀਆਈ ਬੈਂਕ, ਜੀ ਹਾਂ, tarn taran ਰੋਡ ਤੇ ਸਥਿਤ ਹੈ ਆਈਸੀਆਈਸੀ ਬੈਂਕ। ਮਹੀਨਾ ਪਹਿਲਾਂ ਖੁੱਲਿਆ ਬੈਂਕ, ਅੱਜ ਡਾਕਾ ਪੈ ਗਿਆ। ਵੀਹ ਲੱਖ ਰੁਪਏ ਦੀ ਨਕਦੀ ਲੁੱਟ ਕੇ ਆਸਾਨੀ ਨਾਲ ਲੁਟੇਰੇ ਫਰਾਰ ਹੋ ਗਏ। ਐਕਟਿਵਾ ਤੇ ਆਉਂਦੇ ਨੇ, ਬੈਂਕ ਦੇ ਅੰਦਰ ਦੋ ਵੜਦੇ ਨੇ, ਤੀਜਾ ਬਾਹਰ ਖੜਾ ਰਹਿੰਦਾ ਹੈ। ਅੰਦਰ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕੈਸ਼ ਲੁੱਟ ਲਿਆ ਜਾਂਦਾ ਹੈ। ਐਕਟਿਵਾ ਦੀ ਡਿੱਗੀ 'ਚ ਕੈਸ਼ ਰੱਖ ਕੇ ਬੜੇ ਆਰਾਮ ਦੇ ਨਾਲ ਉੱਥੋਂ ਲੁਟੇਰੇ ਫਰਾਰ ਹੋ ਗਏ, ਜੋ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਸਾਂਝੀ ਕਰ ਰਹੇ ਹਾਂ। ਫਿਲਹਾਲ Amritsar 'ਚ ਵਾਪਰੀ ਇਸ ਵਾਰਦਾਤ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣੀ ਪ੍ਰਤੀਕਿਰਿਆ ਸਾਨੂੰ ਕਮੈਂਟ ਕਰਦੇ ਰਹੋ। ਇਸ ਖਬਰ ਨੂੰ ਸ਼ੇਅਰ ਕੀਤਾ ਜਾ ਸਕਦਾ ਹੈ। ਜਿਸ ਤਰੀਕੇ ਅਸ਼ੋਕ ਅਰੋੜਾ ਦੀ ਪ੍ਰਤੀਕਿਰਿਆ ਮਿਲ ਰਹੀ ਹੈ, ਉੱਥੇ ਵਿਨੋਦ ਕੁਮਾਰ ਤੇ ਅਜੇ ਅਰੋੜਾ ਦੀ ਪ੍ਰਤੀਕਿਰਿਆ ਮਿਲ ਰਹੀ ਹੈ। ਅਜੇ ਅਰੋੜਾ ਲਿਖਦੇ ਨੇ ਕਿ ਕੋਈ ਡਰ ਨਹੀਂ ਪੁਲਿਸ ਦਾ ਰਿਹਾ। ਤਾਂ ਬਿਲਕੁਲ ਤਸਵੀਰਾਂ ਬਹੁਤ ਵੱਡੀਆਂ ਨੇ, ਪਰ ਇਸੇ ਵਿਚਾਲੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਲੈਣ ਲਈ Amritsar ਦੇ ਵਿੱਚ ਪਹੁੰਚੇ, ਮੌਕੇ ਤੇ ਪਹੁੰਚੇ, ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ। ਇਸ ਮਾਮਲੇ ਤੇ ਹੋਰ ਜਾਣਕਾਰੀ ਦਿੰਦੇ ਹਾਂ, ਪਰ ਪਹਿਲਾਂ ਸੁਣ ਲੈਂਦੇ ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਦੱਸਿਆ ਆ ਵੀ ਜਿਹੜੇ ਸਸਪੀਸ਼ੀਅਸ ਤਿੰਨ ਬੰਦੇ ਆਏ ਆ, ਜੋ ਫੋਨ ਤੇ ਜਿੰਨੀ ਕੁ ਮੈਨੂੰ ਕਨਵੇ ਹੋਈ ਆ। ਸੋ ਮੌਕਾ ਦੇਖ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਜੀ, then ਤੁਹਾਨੂੰ ਕਨਵੇ ਕਰ ਦਾਂਗੇ।
ਕਿੰਨੇ ਦੀ ਲੁੱਟ ਹੈ ਸਰ?
ਮੈਨੂੰ ਐਗਜ਼ੈਕਟ ਮੈਂ ਕਿਹਾ ਜੀ ਜਾ ਕੇ ਅੰਦਰ ਹਲੇ ਮੈਂ ਦੇਖਦਾ ਆ।
ਸਰ, ਕਿੰਨੇ ਬੰਦੇ ਆਏ ਸੀ ਜੀ ਇਸ?
ਤਿੰਨ ਤਿੰਨ ਦੱਸ ਰਹੇ ਆ, ਜਿੰਨੇ ਕਿ ਮੈਨੂੰ ਫੋਨ ਤੇ ਇਨਫੋਰਮੇਸ਼ਨ।
ਤੇ ਕੀ ਕਾਰਵਾਈ ਕੀਤੀ ਜਾਊਗੀ ਫਿਲਹਾਲ?
ਤੇ ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਾਰੀ ਇਹ?
ਕਾਰ ਕਾਰਵਾਈ ਹੈ ਜੀ, ਕਾਰਵਾਈ ਦੇਖੋ ਜੀ, ਇਹਨਾਂ ਦਾ ਅਸੀਂ ਇਹਨਾਂ ਦੇ ਪੈਰਾਮੀਟਰਸ ਦੇਖਦੇ ਆ ਵੀ ਬੈਂਕ ਨੇ ਜਿਹੜੇ ਪ੍ਰੋਪਰ ਪੈਰਾਮੀਟਰ ਜਿਹੜੇ ਸੀ ਉਹਨਾਂ ਨੂੰ ਫੋਲੋ ਕਰ ਰਹੇ ਆ। ਅਜੇ ਮੈਂ ਉਹੀ ਦੱਸਿਆ ਵੀ ਇਨੀਸ਼ੀਅਲੀ ਹਲੇ ਤਾਂ ਮੈਂ ਐਂਟਰ ਕਰ ਰਿਹਾ ਕਿ ਮੈਂ ਉਹੀ ਕਿਹਾ ਜੀ, ਅਜੇ ਮੈਨੂੰ ਮੈਂ ਤਾਂ।
ਤੇ ਸਰ, ਸਿਕਿਉਰਿਟੀ ਗਾਰਡ ਵਗੈਰਾ ਸੀ ਕਿ ਨਹੀਂ?